ਅੱਜ ਹੀ ਮੇਰੇ ਧਿਆਨ ਚ ਆਇਆ ਸੀ ਵੀ ਜਿਹੜਾ ਬੀੜ ਬਸਤੀ ਆ ਦੋ ਨੰਬਰ, ਇੱਥੇ ਇੱਕ ਰਾਮਬਾਗ ਆ, ਉਹਦੇ ਵਿੱਚ ਕੁਛ ਕੁ ਮੁੰਡੇ ਆ ਜਿਹੜੇ ਉਹ ਅ, ਬੈਠ ਕੇ ਨਸ਼ਾ ਕਰ ਰਹੇ ਆ ਤੇ ਕੁਛ ਕੁ ਹੋਰ ਦੋ ਤਿੰਨ ਆਦਮੀਆਂ ਦੇ ਵੀ ਨਾਂ ਸਾਹਮਣੇ ਆਏ ਸੀ ਜਿਹੜਾ ਇਹ ਮਤਲਬ ਇਹਨਾਂ ਵੇਚਣ ਦਾ ਕੰਮ ਕਰਦੇ ਆ। ਜਿਸ ਸੰਬੰਧੀ ਮੇਰੇ ਵੱਲੋਂ ਨਾਲ ਸੀ ਏ ਟੂ ਦੇ ਇੰਚਾਰਜ ਕਰਦੀਪ ਸਿੰਘ ਨਾਲ ਕੇ ਰੇਡ ਕੀਤਾ ਗਿਆ ਉੱਥੇ, ਪਰ ਉੱਥੇ ਅਜੇ ਤੱਕ ਅੱਜ ਕੁਛ ਨਹੀਂ ਮਿਲਿਆ ਤੇ ਜਿਹੜੇ ਦੋ ਤਿੰਨ ਹੋਰ ਨਾਂ ਸਾਹਮਣੇ ਆਏ ਸੀ, ਉਹਨਾਂ ਦੇ ਵੀ ਘਰਾਂ ਦੇ ਰੇਡ ਵੀ ਕੀਤਾ ਤੇ ਤਲਾਸ਼ੀ ਵੀ ਲਈ ਹੈਗੀ, ਪਰ ਅਜੇ ਤੱਕ ਉਹ 'ਚ ਸਾਨੂੰ ਸਫਲਤਾ ਨਹੀਂ ਮਿਲੀ ਆ। ਪਰ ਸੋਰਸ ਲਾਤੇ ਆ, ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਕਾਬੂ ਕਰਕੇ ਜੋ ਵੀ ਅੱਗੇ ਕੋਈ ਉਹਨਾਂ ਤੋਂ ਹੋਊਗਾ, ਉਹਦੇ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਸਰ, ਪਹਿਲਾਂ ਵੀ ਇੱਥੇ ਨਾ ਇੱਕ ਵੀਡੀਓ ਵਾਇਰਲ ਹੋਈ ਸੀ, ਪਰ ਬਦਨਾਮ ਵੀ ਏਰੀਆ ਬਹੁਤ ਜ਼ਿਆਦਾ ਹੈ ਜੀ ਇਸ
ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਠੀਕ ਆ, ਬਦਨਾਮ ਏਰੀਆ ਇਹ, ਪਰ ਹੁਣ ਸਾਡੀ ਪੁਲਿਸ ਵੱਲੋਂ ਇਹ ਤਾਂ ਬਿਲਕੁਲ ਮੇਨ ਫੋਕਸ ਆ ਸਾਡਾ ਇਸ ਤੇ, ਇਸ ਜਗ੍ਹਾ ਤੇ ਤੇ ਅ, ਬਹੁਤ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਹੁਣ। ਸਾਰੇ ਜਿੰਨੇ ਵੀ ਕੋਈ ਵੇਚਣ ਵਾਲੇ ਸੀਗੇ, ਉਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਕੀਤੇ ਗਏ ਆ ਬਰਾਮਦਗੀ ਕਰਕੇ। ਕੁਛ ਕੁ ਇਹਨਾਂ ਚੋਂ ਭੱਜੇ ਹੋਏ ਆ ਤੇ ਜੋ ਵੀ ਇੱਥੇ ਤੁਹਾਡੇ ਕੋਈ ਜਦੋਂ ਧਿਆਨ ਚ ਆਉਂਦਾ, ਉਸੇ ਟਾਈਮ ਹੀ ਰੇਡ ਕਰਕੇ ਵੱਧ ਤੋਂ ਵੱਧ ਜਿਹੜਾ ਕੋਈ ਬਰਾਮਦਗੀ ਕਰਕੇ ਇਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਆ ਤੇ ਅੱਗੇ ਤੋਂ ਵੀ ਸਾਡੀ ਜਿਹੜੀ ਇਹ ਕਾਰਵਾਈ ਜਾਰੀ ਰਹੂਗੀ।
ਜਿਹੜੇ ਨੌਜਵਾਨ ਹੈਗੇ ਇਸ ਦਲਦਲ ਦੇ ਵਿੱਚ ਫਸ ਗਏ ਹੈਗੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਅਸੀਂ ਤਾਂ ਸਾਰੇ ਨੌਜਵਾਨਾਂ ਨੂੰ ਵੀ, ਉਹਨਾਂ ਦੇ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਦੇ ਆ ਵੀ ਇਹਦੇ ਵਿੱਚ ਅਖੀਰ ਮੌਤ ਆ, ਠੀਕ ਹੈ, ਇਹਨਾਂ ਤੋਂ ਬਚੋ। ਜੋ ਵੀ ਕਿਸੇ ਨੂੰ ਇਸ ਸੰਬੰਧੀ ਇਨਫੋਰਮੇਸ਼ਨ ਮਿਲਦੀ ਆ, ਸਾਨੂੰ ਚੌਵੀ ਘੰਟੇ ਜਦੋਂ ਵੀ ਫੋਨ ਤੇ ਆ ਕੇ ਸਾਨੂੰ ਦੱਸਣ, ਉਹਨਾਂ ਦਾ ਨਾਂ ਵੀ ਗੁਪਤ ਰੱਖਿਆ ਜਾਊਗਾ ਤੇ ਬਕਾਇਦਾ ਬਣਦੀ ਕਾਰਵਾਈ ਕੀਤੀ ਜਾਊਗੀ।
ਇੱਕ ਜਿਹੜਾ ਅਹ, ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਨਾਂ ਦੀ ਪਹਿਚਾਣ ਹੋ ਗਈ ਵੀ ਕੌਣ ਨੇ?
ਪਹਿਚਾਣ ਜਿਹੜੇ ਤਾਂ ਉੱਥੇ ਨਸ਼ਾ ਕਰ ਰਹੇ ਆ, ਉਹਨਾਂ ਦਾ ਨਹੀਂ ਉਹ ਅ, ਨਹੀਂ ਪਤਾ ਲੱਗਿਆ। ਜਿਹੜੇ ਬਾਕੀ ਅ, ਕੁਛ ਕੁ ਮੁੰਡਿਆਂ ਦਾ ਪਤਾ ਲੱਗਿਆ ਵੀ ਇਹ ਵੇਚਦੇ ਆ, ਉਹਨਾਂ ਤੇ ਅਸੀਂ ਰੇਡ ਕਰ ਰਹੇ ਆ ਤੇ ਸੋਰਸ ਵੀ ਲਾਤੇ ਆ, ਜਲਦੀ ਤੋਂ ਜਲਦੀ ਅਸੀਂ ਬਰਾਮਦ ਕਰਕੇ ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਇੱਕ ਕੁਝ ਲੋਕ ਡਰਦੇ ਹੁੰਦੇ ਜੀ ਇਨਫੋਰਮੇਸ਼ਨ ਦੇਣ ਤੋਂ, ਕਈ ਵਾਰੀ ਕਹਿੰਦੇ ਵੀ ਨਾਮ ਓਪਨ ਹੋ ਜਾਂਦਾ, ਅਹ ਲੋਕਾਂ ਦਾ ਥੋੜੀ ਜਿਹੀ ਬੇਵਿਸ਼ਵਾਸੀ ਹੈ, ਕੀ ਕਹਿਣਾ ਤੁਹਾਡਾ?
ਨਹੀਂ ਜੀ, ਹੋ ਸਕਦਾ ਪਹਿਲਾਂ ਹੋਵੇ, ਪਰ ਹੁਣ ਤਾਂ ਪੁਲਿਸ ਸਾਡਾ ਮਹਿਕਮਾ ਬਿਲਕੁਲ ਤਿਆਰ ਬਰ ਤਿਆਰ ਆ। ਕਿਸੇ ਦਾ ਵੀ, ਸਾਡੇ ਸੀਨੀਅਰ ਅਫਸਰਾਂ ਦੇ ਵੀ ਇਹੀ ਹੁਕਮ ਹੈ, ਕਿਸੇ ਦਾ ਵੀ ਨਾਂ ਓਪਨ ਨਹੀਂ ਹੋਊਗਾ ਤੇ ਜਦੋਂ ਮਰਜ਼ੀ ਮੈਨੂੰ ਆ ਕੇ ਇਨਫੋਰਮੇਸ਼ਨ ਦੇਣ, ਮੇਰੇ ਸੀਨੀਅਰ ਅਫਸਰ ਉਹਨਾਂ ਨੂੰ ਇਨਫੋਰਮੇਸ਼ਨ ਦੇਣ, ਉਹਨਾਂ ਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ ਤੇ ਉਹਦੇ ਮੁਤਾਬਕ ਜੋ ਵੀ ਸਾਨੂੰ ਇਨਫੋਰਮੇਸ਼ਨ ਮਿਲੂਗੀ, ਉਹਤੇ ਕਾਰਵਾਈ ਬਕਾਇਦਾ ਹੋਊਗੀ, ਹਰ ਹਾਲਤ 'ਚ।